ਨੀ ਮੇਰਾ ਦੋਤਾ ਸਿਉਨੇ ਵਰਗਾ ਤੀ ਨੀ, ਨੀ ਪਿੰਡ ਨੇ ਅੰਦਰ ਹੀ ਖਪਾਤਾ।
ਯਾਰ ਕਰ ਗਏ ਗੱਦਾਰੀ, ਆਪਣੇ ਦੋਸਤ ਨੂੰ ਦਿੱਤੀ ਰੂਹ ਕੰਬਾਊ ਮੌਤ। ਕਤਲ ਤੋਂ ਬਾਅਦ ਘਰ 'ਚ ਹੀ ਦਫਨਾ ਦਿੱਤੀ ਸੀ ਲਾਸ਼। ਪੁਲਿਸ ਨੇ ਕਤਲ ਮਾਮਲੇ 'ਚ ਕੀਤੇ ਵੱਡੇ ਖੁਲਾਸੇ।
ਸਿਆਣੇ ਅਕਸਰ ਕਹਿੰਦੇ ਨੇ ਕਿ ਜ਼ਿੰਦਗੀ 'ਚ ਦੋਸਤ ਬਹੁਤ ਸੋਚ ਸਮਝ ਕੇ ਚੁਣਨੇ ਚਾਹੀਦੇ ਨੇ। ਦੋਸਤੀ ਅਜਿਹਾ ਇਕਲੌਤਾ ਰਿਸ਼ਤਾ ਹੈ ਜੋ ਇਨਸਾਨ ਖੁਦ ਚੁਣਦਾ ਹੈ ਅਤੇ ਜੇਕਰ ਸਹੀ ਦੋਸਤ ਚੁਣਨ 'ਚ ਗਲਤੀ ਹੋ ਜਾਵੇ ਤਾਂ ਅਕਸਰ ਇਸ ਦੀ ਕੀਮਤ ਜਾਨ ਤੱਕ ਦੇ ਕੇ ਚੁਕਾਣੀ ਪੈਂਦੀ ਹੈ। ਅਤੇ ਇਸ ਵਾਰ ਵੀ ਕੁਝ ਅਜਿਹਾ ਹੀ ਹੋਇਆ ਹੈ। ਜਿਗਰੀ ਯਾਰ ਹੀ ਯਾਰ ਮਾਰ ਕਰ ਗਏ। ਯਾਰਾਂ ਨੇ ਹੀ ਆਪਣੇ ਦੋਸਤ ਦਾ ਕਤਲ ਕਰ ਦਿੱਤਾ ਤੇ ਫਿਰ ਉਸ ਦੀ ਲਾਸ਼ ਨੂੰ ਘਰ 'ਚ ਹੀ ਦੱਬ ਦਿੱਤਾ। ਰਿਪੋਰਟ ਵੇਖੋ।
ਜੀ ਹਾਂ, ਪਿਛਲੇ ਕਈ ਦਿਨਾਂ ਤੋਂ ਇਹ ਨੌਜਵਾਨ ਘਰ ਤੋਂ ਲਾਪਤਾ ਸੀ। ਪਰਿਵਾਰ ਲਗਾਤਾਰ ਆਪਣੇ ਪੁੱਤ ਨੂੰ ਲੱਭ ਰਿਹਾ ਸੀ। ਪੂਰਾ ਪਿੰਡ ਨੌਜਵਾਨ ਨੂੰ ਲੱਭਣ 'ਚ ਲੱਗਿਆ ਹੋਇਆ ਸੀ, ਪਰ ਇਸ ਨੌਜਵਾਨ ਦੀ ਕਿਧਰੋਂ ਕੋਈ ਉੱਗ ਸੁੱਗ ਨਹੀਂ ਸੀ ਮਿਲ ਰਹੀ। ਪੂਰਾ ਪਿੰਡ ਸਹਿਮਿਆ ਹੋਇਆ ਸੀ। ਪੀੜਤ ਪਰਿਵਾਰ ਵੱਲੋਂ ਮਾਮਲੇ ਨੂੰ ਪੁਲਿਸ ਦੇ ਧਿਆਨ 'ਚ ਵੀ ਲਿਆਂਦਾ ਗਿਆ। ਪੁਲਿਸ ਲਗਾਤਾਰ ਨੌਜਵਾਨ ਦੀ ਭਾਲ ਕਰ ਰਹੀ ਸੀ। ਇਸੇ ਦੌਰਾਨ ਕਈ ਦਿਨਾਂ ਬਾਅਦ ਨੌਜਵਾਨ ਦੀ ਲਾਸ਼ ਉਸੇ ਦੇ ਕਰੀਬੀ ਦੋਸਤ ਦੇ ਘਰ 'ਚੋਂ ਬਰਾਮਦ ਹੋਈ ਹੈ। ਕਮਰੇ 'ਚ ਪੁੱਟੇ ਡੂੰਘੇ ਟੋਏ 'ਚੋਂ ਲਾਸ਼ ਨੂੰ ਬਾਹਰ ਕੱਢਿਆ ਗਿਆ। ਇਸ ਤੋਂ ਬਾਅਦ ਪੂਰੇ ਪਿੰਡ 'ਚ ਹੀ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲਿਆ। ਜੀ ਹਾਂ, ਰੌਂਗਟੇ ਖੜੇ ਕਰ ਦੇਣ ਵਾਲੀ ਇਹ ਵਾਰਦਾਤ ਰਾਮਪੁਰਾ ਫੂਲ ਦੇ ਪਿੰਡ ਚੌਂਕੇ ਤੋਂ ਸਾਹਮਣੇ ਆਈ ਹੈ, ਜਿੱਥੇ 17 ਦਸੰਬਰ ਤੋਂ ਅਰਸ਼ਦੀਪ ਨਾਮ ਦਾ ਨੌਜਵਾਨ ਲਾਪਤਾ ਸੀ। ਹੁਣ ਇਸ ਨੌਜਵਾਨ ਦੀ ਲਾਸ਼ ਉਸੇ ਦੇ ਦੋਸਤ ਦੇ ਘਰ ਚੋਂ ਮਿਲੀ ਹੈ, ਜਿੱਥੇ ਇਸ ਮ੍ਰਿਤਕ ਨੌਜਵਾਨ ਨੂੰ ਕਰੀਬ 7 ਫੁੱਟ ਡੂੰਘਾ ਟੋਆ ਪੁੱਟ ਕੇ ਦੱਬਿਆ ਗਿਆ ਸੀ, ਤਾਂ ਜੋ ਸਬੂਤਾਂ ਨੂੰ ਮਿਟਾਇਆ ਜਾ ਸਕੇ, ਕਿਸੇ ਨੂੰ ਕਤਲ ਦੀ ਨੌਜਵਾਨ ਦੀ ਭਿਣਕ ਨਾ ਲੱਗ ਸਕੇ। ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੀੜਤ ਪਰਿਵਾਰ ਅਤੇ ਪਿੰਡ ਵਾਸੀ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ।
ਨੀ ਮੇਰਾ ਦੋਤਾ ਸਿਉਨੇ ਵਰਗਾ ਤੀ ਨੀ, ਸਾਨੂੰ ਅੱਜ 10 ਦਿਨ ਹੋ ਗਏ ਭਾਲਦਿਆਂ ਨੂੰ। ਨੀ ਪਿੰਡ ਨੇ ਅੰਦਰ ਹੀ ਖਪਾਤਾ, ਨੀ ਅੰਦਰ ਹੀ ਖਪਾਤਾ ਮੇਰਾ ਦੋਤਾ ਸੀ। 10 ਦਿਨ ਹੋ ਗਏ, ਮੇਰੇ ਪੁੱਤਾਂ ਨੇ ਜੋ ਭੱਜ ਲਏ ਪਵੇ ਤੇ ਫਿਰ ਗਏ, ਕਿਤੇ ਨਹੀਂ ਖੜੇ। ਹਾਏ ਹਾਏ, ਅੱਗੇ ਤਾਂ ਪਿਓ ਮਾਰਦਾ ਸੀ ਕਿਸੇ ਨੇ ਆਈ। ਹਾਏ, ਉਹਦਾ ਨੀ ਉੱਗ ਸੁੱਕ ਨਿਕਲਿਆ ਸੀ। ਹਾਏ, ਅਸੀਂ ਤਾਂ ਖੇਤ ਬਣਾਤਾ ਸੀ ਕਰੋਲੇ ਦੇ ਤੇ। ਹਾਏ ਨੀ ਮੇਰਾ ਪੁੱਤ ਅੰਦਰ ਹੀ ਪਿਆ ਨੀ, ਮੇਰਾ ਦੋਤਾ ਸਿਉਨੇ ਦਾ ਰਲ ਗਿਆ ਨੀ। ਨੀ ਮੇਰਾ ਦੋਤਾ ਵਾਲਾ ਹੀ ਸੋਹਣਾ ਸੀ, ਮੇਰੀ ਧੀ ਨੇ ਮਸਾਂ ਪਾਲਿਆ ਤੇ।
ਆਖਰ ਲਾਸ਼ ਬਰਾਮਦ ਕਿਵੇਂ ਹੋਈ, ਕਿਸ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ, ਹੁਣ ਤੁਹਾਨੂੰ ਉਹ ਵੀ ਦੱਸ ਦਿੰਨੇ ਹਾਂ। ਜਾਣਕਾਰੀ ਮੁਤਾਬਕ ਜਿਸ ਨੌਜਵਾਨ ਤੇ ਕਤਲ ਦੇ ਇਲਜ਼ਾਮ ਲੱਗੇ, ਉਸ ਦਾ ਪਿਤਾ ਆਪਣੇ ਖਾਲੀ ਪਏ ਘਰ 'ਚ ਅਚਾਨਕ ਗੇੜਾ ਮਾਰਨ ਗਿਆ ਸੀ। ਜਦੋਂ ਘਰ ਦੇ ਕਮਰੇ 'ਚ ਪਹੁੰਚਿਆ ਤਾਂ ਅੰਦਰੋਂ ਬਦਬੂ ਆ ਰਹੀ ਸੀ। ਤੁਰੰਤ ਉਸਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਜਾਣਕਾਰੀ ਮਿਲਦਿਆਂ ਹੀ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ। ਪੁਲਿਸ ਨੇ ਜਾਂਚ ਸ਼ੁਰੂ ਕੀਤੀ। ਪਿੰਡ ਦੇ ਹੀ ਦੋ ਨੌਜਵਾਨ ਜੋ ਅਰਸ਼ਦੀਪ ਦੇ ਕਰੀਬੀ ਦੋਸਤ ਦੱਸੇ ਜਾ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਮੌਕੇ ਤੇ ਲਿਆਂਦਾ ਗਿਆ ਤੇ ਇਹਨਾਂ ਮੁਲਜ਼ਮਾਂ ਦੀ ਨਿਸ਼ਾਨਦੇਹੀ ਤੇ ਹੀ ਅਰਸ਼ਦੀਪ ਦੀ ਲਾਸ਼ ਨੂੰ ਟੋਏ 'ਚੋਂ ਬਾਹਰ ਕੱਢਿਆ ਗਿਆ। ਜੀ ਹਾਂ, ਦੱਸਿਆ ਤਾਂ ਇਹੀ ਜਾ ਰਿਹਾ ਹੈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪਿੰਡ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਹਰ ਕੋਈ ਇਹੀ ਸੋਚ ਰਿਹਾ ਕਿ ਆਖਰ ਇਹ ਭਾਣਾ ਵਾਪਰ ਕਿਵੇਂ ਗਿਆ, ਆਖਰ ਕਿਉਂ ਉਸ ਦੇ ਦੋਸਤ ਹੀ ਉਸ ਦੀ ਜਾਨ ਦੇ ਵੈਰੀ ਬਣ ਗਏ।
ਅਰਸ਼ਦੀਪ ਮੁੰਡਾ ਹੈਗਾ, ਪਿੰਡ ਚੌਕੇ ਦਾ ਰਹਿਣ ਵਾਲਾ ਹੈ। ਇਹ 7-8 ਦਿਨਾਂ ਤੋਂ ਜਿਹੜਾ ਹੈਗਾ ਇਹਦੇ ਗੁੰਮਸ਼ੁਦਗੀ ਦੀ ਰਪਟ ਦੇ ਪਰਿਵਾਰ ਨੇ ਲਿਖਵਾਈ ਸੀਗੀ, ਜਿਸ ਸੰਬੰਧੀ ਅਸੀਂ ਇਸ਼ਤਿਹਾਰ ਵਗੈਰਾ ਵੀ ਜਾਰੀ ਕੀਤੇ ਸੀਗੇ ਤੇ ਇਹਦੀ ਭਾਲ ਚੱਲ ਰਹੀ ਸੀਗੀ। ਤੋਂ ਮਰਡਰ ਦੇ ਸੰਬੰਧੀ ਜਿਹੜੇ ਹੈਗੇ ਪਿੰਡ ਦੇ ਹੀ ਦੋ ਮੁੰਡੇ ਨੇ, ਇੱਕ ਗੁਰਪਿੰਦਰ ਉਰਫ ਗੋਲਡੀ ਹੈ ਤੇ ਦੂਸਰਾ ਬਲਜੀਤ ਜਿਹੜਾ ਹੈਗਾ ਉਰਫ ਪ੍ਰਭੂ ਹੈ। ਤਾਂ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਇਹਦੇ 'ਚ ਕਲੀਅਰ ਕੱਟ ਸਾਡੇ ਕੋਲੇ ਇਨਫੋਰਮੇਸ਼ਨ ਆਈ, ਉਹਦੇ ਬੇਸਿਸ ਦੇ ਉੱਤੇ FIR lodge ਹੁੰਦੀ ਹੈ। FIR lodge ਕਰਨ ਤੋਂ ਬਾਅਦ ਜਿਹੜਾ ਹੈਗਾ ਸਾਡੇ ਵੱਲੋਂ ਅੱਗੇ ਜਿਹੜਾ ਹੈਗਾ ਦੋਸ਼ੀਆਂ ਨੇ ਦੱਸਿਆ ਸਾਨੂੰ, ਉੱਥੇ ਮੌਕੇ ਤੇ ਲੈ ਕੇ ਆਏ ਨੇ ਜਿੱਥੇ ਉਹਨਾਂ ਨੇ ਡੈੱਡ ਬਾਡੀ ਨੂੰ ਦੱਬਿਆ ਹੋਇਆ ਮਿੱਟੀ ਦੇ ਥੱਲੇ, ਕਾਫੀ ਜਿਹੜਾ ਡੂੰਘਾ ਟੋਇਆ ਪੱਟ ਕੇ, ਤੇ ਉੱਥੋਂ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਪ੍ਰੋਪਰ ਪ੍ਰੋਸੀਜਰ ਦੇ ਥਰੂ ਜਿਹੜੀ ਹੈ ਬਾਡੀ ਇਸ ਤੋਂ ਰਿਕਵਰ ਕਰ ਰਹੇ ਹਾਂ।
ਸਰ, ਕਾਰਨ ਪਤਾ ਲੱਗਿਆ ਕਿਉਂ ਕਤਲ ਕੀਤਾ ਸਰ ਕੋਈ?
ਇਹ ਸਾਰਾ ਅੰਡਰ ਇਨਵੈਸਟੀਗੇਸ਼ਨ ਹੈ ਜੀ ਕਿ ਐਗਜ਼ੈਕਟ ਕਾਰਨ ਕੀ ਰਹੇ ਨੇ। ਹਜੇ ਜਿਹੜੇ ਦੋਸ਼ੀ ਨੇ ਅਲੱਗ-ਅਲੱਗ ਗੱਲਾਂ ਕਰ ਰਹੇ ਨੇ ਤੇ ਅਸੀਂ ਉਹ ਦੌਰਾਨ ਤਫਤੀਸ਼ ਉਹ ਸਾਰੀ ਗੱਲਬਾਤ ਕਲੀਅਰ ਕਰਾਂਗੇ। ਕੁਝ ਇਹਨਾਂ ਦੀ ਰੰਜਿਸ਼ਬਾਜ਼ੀ ਦੀ ਵੀ ਗੱਲ ਸਾਹਮਣੇ ਆਈ ਹੈ, ਬਟ ਅਸਲ ਕਾਰਨ ਮੌਕੇ ਦੇ ਉੱਤੇ ਕੀ ਰਿਹਾ, ਕਿਸ ਤਰ੍ਹਾਂ ਹੋਇਆ, ਉਹ ਸਾਰਾ ਕੁਝ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰ ਲਾਂਗੇ।
ਜਾਣਕਾਰੀ ਮੁਤਾਬਕ ਅਰਸ਼ਦੀਪ ਦੇ ਦੋਸਤ ਗੁਰਪਿੰਦਰ ਤੇ ਬਲਜੀਤ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਪਿਛਲੇ ਕਈ ਦਿਨਾਂ ਤੋਂ ਕਤਲ ਦੀ ਯੋਜਨਾ ਬਣਾ ਰਹੇ ਸੀ। ਆਪਣੇ ਇੱਕ ਖਾਲੀ ਪਏ ਘਰ ਦੇ ਕਮਰੇ 'ਚ ਪਹਿਲਾਂ ਤੋਂ ਹੀ ਟੋਆ ਪੁੱਟ ਰਹੇ ਸੀ ਤਾਂ ਜੋ ਲਾਸ਼ ਨੂੰ ਟਿਕਾਣੇ ਲਾਇਆ ਜਾ ਸਕੇ। ਫਿਲਹਾਲ ਇਸ ਵਾਰਦਾਤ, ਇਸ ਕਤਲ ਦੇ ਪਿੱਛੇ ਦੀ ਕੋਈ ਵੀ ਵਜ੍ਹਾ, ਕੋਈ ਵੀ ਕਾਰਨ ਸਾਫ਼ ਤੌਰ ਤੇ ਨਿਕਲ ਕੇ ਸਾਹਮਣੇ ਨਹੀਂ ਆ ਸਕਿਆ ਕਿ ਆਖਰ ਕਿਉਂ ਇਹ ਦੋਸਤ ਹੀ ਆਪਣੇ ਦੋਸਤ ਦਾ ਕਾਲ ਬਣ ਬੈਠੇ। ਪੁਲਿਸ ਦਾ ਕਹਿਣਾ ਹੈ ਕਿ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਮਾਮਲੇ 'ਚ ਜਲਦ ਵੱਡੇ ਖੁਲਾਸੇ ਵੀ ਕੀਤੇ ਜਾਣਗੇ। PTC News ਦੇ ਲਈ ਰਾਮਪੁਰਾ ਤੋਂ ਉਮੇਸ਼ ਸਿੰਗਲਾ ਦੀ ਰਿਪੋਰਟ।